ਹਾਲਾਤ ਤਾਂ ਜੀ ਜੱਗ ਜ਼ਾਹਰ ਨੇ, ਭਾਵੇਂ ਉਹ ਆਪਾਂ ਮਾਝੇ ਦਾ ਅਜਨਾਲਾ ਲੈ ਲਈਏ ਜੀ, ਗੁਰਦਾਸਪੁਰ ਲੈ ਲਈਏ, ਇੱਧਰ ਅੱਜ ਜਿੱਥੇ ਆਪਾਂ ਪਹੁੰਚੇ ਆ ਸੁਲਤਾਨਪੁਰ ਲੋਧੀ ਜੀ, ਤੇ ਮਤਲਬ ਦੇਖੇ ਨਹੀਂ ਜਾਂਦੇ। ਮਤਲਬ ਅੱਜ ਅਸੀਂ ਹੁਣ ਜਦੋਂ ਬੋਟ 'ਚ ਆ ਰਹੇ ਸੀਗੇ ਤਾਂ ਬਾਈ ਹੁਣਾਂ ਨੇ ਦੱਸਿਆ ਕਿ ਇੱਥੇ ਅ, ਸੜਕ ਜਾਂਦੀ ਸੀਗੀ ਜਾਂ ਇੱਥੇ ਨਿੰਮ ਦਾ ਦਰਖਤ ਲੱਗਿਆ ਹੋਇਆ, ਲੋਕਾਂ ਦੀਆਂ ਪੈਲੀਆਂ ਅੰਦਰ ਨੇ। ਮਤਲਬ ਉਹ ਬਹੁਤ ਮਤਲਬ ਚਲੋ ਸਾਡੇ ਲਈ ਤਾਂ ਦੁੱਖ ਜਿਹੜਾ ਚੱਲ ਹੀ ਰਿਹਾ ਉਹ ਚੱਲ ਹੀ ਰਿਹਾ, ਪਰ ਜਿਹੜਾ ਪੂਰੇ ਪੰਜਾਬ ਲਈ ਜੋ ਇਹ ਦੁੱਖ ਆ ਉਹ ਦੇਖਿਆ ਨਹੀਂ ਜਾਂਦਾ। ਪਰ ਇੱਕ ਚੀਜ਼ ਦੀ ਖੁਸ਼ੀ ਲਾ ਲਓ, ਹੌਸਲਾ ਲਾ ਲਓ, ਉਹ ਇਹ ਹੈ ਕਿ ਅ, ਇੱਕ ਬੰਦੇ ਮਗਰ ਮੈਨੂੰ ਲੱਗਦਾ ਜਿਵੇਂ ਅਜਨਾਲੇ ਸਾਈਡ ਮੇਰੀ ਕੱਲ੍ਹ ਗੱਲ ਹੋਈ ਸੀ ਤੇ ਇੱਕ ਬੰਦੇ ਮਗਰ ਦਸ ਦਸ ਹਜ਼ਾਰ ਬੰਦਾ, ਸੋ ਉਹ ਮੈਨੂੰ ਲੱਗਦਾ ਇਹੀ ਹੌਸਲਾ ਆਪਾਂ ਨੂੰ ਅੱਗੇ ਤੱਕ ਲੈ ਕੇ ਜਾਊਗਾ ਜੀ ਤੇ ਇਸ ਕਰੋਪੀ ਚੋਂ ਨਿਕਲਣ ਲਈ ਇਹੀ ਮਦਦ ਕਰੂਗਾ।
ਕੀ ਪਬਲਿਕ ਨੂੰ ਅਪੀਲ ਕਰਨਾ ਚਾਹੋਗੇ?
ਅਪੀਲ ਤਾਂ ਇਹੀ ਹੈ ਜੀ ਕਿ ਅ, ਸਾਰੇ ਹੀ ਕਹਿ ਚੁੱਕੇ ਨੇ ਵੈਸੇ ਤਾਂ, ਪਰ ਹੁਣ ਜਿੰਨਾ ਵੀ ਸਮਾਨ ਸੀ, ਚਾਹੇ ਉਹ ਰਾਸ਼ਨ ਆ, ਚਾਹੇ ਉਹ ਮੋਸਕੀਟੋ ਰਿਪੈਲੈਂਟਸ ਨੇ, ਚਾਹੇ ਦਵਾਈਆਂ ਨੇ, ਵੈਸੇ ਤਾਂ ਜਿੱਥੇ ਜਿੱਥੇ ਲੋੜ ਆ ਉੱਥੇ ਸਾਰਾ ਸਾਰਾ ਪਹੁੰਚ ਰਿਹਾ ਸਮੇਂ ਸਿਰ, ਪਰ ਮੇਨ ਜਿਹੜੀ ਅ, ਜ਼ਰੂਰਤ ਆ ਉਹ ਪੈਣੀ ਆ ਜੀ ਅਗਲੇ ਦਸ ਦਸਵੇਂ ਦਿਨ, ਪੰਦਰ੍ਹਵੇਂ ਦਿਨ, ਵੀਹਵੇਂ ਦਿਨ, ਹੈ ਨਾ, ਜਦੋਂ ਸਾਰਾ ਕੁਛ ਰੀਬਿਲਡ ਹੋਣਾ। ਸੋ ਮੇਰੀ ਸਾਰਿਆਂ ਨੂੰ ਅਪੀਲ ਇਹੀ ਹੈ ਜੀ ਕਿ ਅ, ਵੱਧ ਤੋਂ ਵੱਧ ਮਦਦ ਕਰਨ ਲਈ ਜਿਹੜੀਆਂ ਜਿਹੜੀਆਂ ਲੋੜਵੰਦ ਜਗ੍ਹਾ ਨੇ, ਲੋੜਵੰਦ ਲੋਕ ਨੇ, ਲੋੜਵੰਦ ਪਰਿਵਾਰ ਨੇ, ਉਹਨਾਂ ਤੱਕ ਜ਼ਰੂਰ ਪਹੁੰਚੋ।